ਕਹਾਣੀ ਜਿੰਦ ਮਰਜਾਣੀ ਭਾਗ ਸਤਾਈਵਾਂ, ਲੇਖਿਕਾ ਸਿਮਰ ਸੰਧੂ ਜੀ। ਹੁਣ ਭਾਵੇਂ ਰਹਿਮਤ ਪਿੱਛੇ ਜੀਪ ਦੀ ਆਵਾਜ਼ ਤੇ ਬਿੜਕਾਂ ਭਣਦੇ ਹੋਰ ਵੀ ਇਕੱਠੇ ਹੋ ਗਏ, ਜਿਹੜੇ ਅਜੇ ਨਹੀਂ ਆਏ ਸੀ। ਉਹਨਾਂ ਨੂੰ ਹਾਕ ਮਾਰ ਕੇ ਬੁਲਾਇਆ ਗਿਆ ਸੀ ਇੱਕ ਦੂਜੇ ਵੱਲੋਂ, ਕਿਉਂਕਿ ਹੁਣ ਛਿੰਦੀ ਦਾ ਘਰ ਤਮਾਸ਼ਾ ਜਿਹਾ ਬਣ ਗਿਆ ਸੀ ਤੇ ਲੋਕ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖਣ ਭੱਜ ਕੇ ਬਾਹਰ ਆਉਂਦੇ। ਜੀਪ ਵਿੱਚ ਬੈਠਾ ਗੱਭਰੂ ਜਵਾਨ ਹੋਰ ਕੋਈ ਨਹੀਂ ਸੀ, ਉਹ ਸੀ ਤਰਲੋਚਨ ਸਿਉਂ। ਭਾਵੇਂ ਸ਼ਰਾਬ ਨਾਲ ਰੱਜਿਆ ਹੋਇਆ ਸੀ, ਪਰ ਮੜਕ ਅਜੇ ਵੀ ਬਥੇਰੀ ਸੀ। ਗਲੀ ਗੁਆਂਢ ਵਿੱਚ ਘੁਸਰ-ਮੁਸਰ ਸ਼ੁਰੂ ਹੋ ਗਈ। ਕੁੜੇ, ਇਹ ਤਾਂ ਪ੍ਰਾਹੁਣਾ ਇਹਨਾਂ ਦਾ, ਇਹ ਕਿਵੇਂ ਆ ਗਿਆ? ਬੂ ਬੂ ਮੈਂ ਮਰ ਜਾਂ, ਕਿਵੇਂ ਰੱਜਿਆ ਦਾਰੂ ਦਾ। ਹੁਣ ਇਹ ਕਰੂ ਆ ਕੇ ਕੁਛ। ਬਸ ਆਹੀ ਕੁਛ ਹੋਣਾ ਸੀ, ਦਿਸਦਾ ਹੀ ਸੀ ਹੁਣ ਤਾਂ, ਕਹਿੰਦੀ ਹੋਈ ਛਿੰਦੀ ਦੀ ਗੁਆਂਢਣ ਨੇ ਦੂਜੀ ਗੁਆਂਢਣ ਨੂੰ ਕਿਹਾ। ਤਰਲੋਚਨ ਸਿਉਂ ਨੇ ਸੁਣ ਤਾਂ ਲਿਆ, ਪਰ ਸਰਦਾਰਾਂ ਦਾ ਪੁੱਤ ਕਿਉਂ ਜਵਾਬ ਦਿੰਦਾ ਕਿਸੇ ਗੱਲ ਦਾ। ਤਰਲੋਚਨ ਸਿਉਂ ਚੁੱਪਚਾਪ ਘਰੇ ਵੜ ਗਿਆ। ਛਿੰਦੀ ਦੇ ਬੇਬੇ ਬਾਪੂ ਬਰੋਟੇ ਕੋਲ ਬੈਠੇ ਸੀ। ਬੇਬੇ ਭੱਜ ਕੇ ਤਰਲੋਚਨ ਸਿਉਂ ਕੋਲ ਤੇ ਤਰਲੋਚਨ ਸਿਉਂ ਨੇ ਵੀ ਮੱਥਾ ਟੇਕ ਦਿੱਤਾ। ਕਿੱਥੇ ਆਣ ਛਿੰਦੀ? ਬੇਬੇ, ਛਿੰਦੀ ਕਿੱਥੇ ਐ? ਬੁਲਾ ਉਹਨੂੰ, ਕਹਿੰਦਾ ਤਰਲੋਚਨ ਸਿਉਂ ਉੱਚੀ ਉੱਚੀ ਬੋਲਣ ਲੱਗ ਪਿਆ ਸੀ ਤੇ ਛਿੰਦੀ ਜਿਹੜੀ ਪੇਟੀਆਂ ਵਾਲੀ ਸਬਾਤ ਦੇ ਵਿੱਚ ਬੈਠੀ ਸੀ, ਆਵਾਜ਼ ਉਹਨੇ ਸੁਣ ਵੀ ਲਈ ਸੀ। ਬੇਬੇ ਨੇ ਸਬਾਤ ਵੱਲ ਨੂੰ ਇਸ਼ਾਰਾ ਕੀਤਾ ਤਾਂ ਤਰਲੋਚਨ ਸਿਉਂ ਸਬਾਤ ਵੱਲ ਨੂੰ ਹੋ ਤੁਰਿਆ। ਮਗਰੇ ਬੇਬੇ ਦੇ ਸੋਟੀ ਦੇ ਆਸਰੇ ਬਾਪੂ ਵੀ ਤੁਰ ਪਿਆ। ਬਾਹਰ ਵਿਹੜੇ ਵਿੱਚ ਲੋਕਾਂ ਦਾ ਇਕੱਠ ਤੇ ਨਾਲ ਹੀ ਲੱਖਾ ਤੇ ਪਰਮਜੀਤ ਵੀ ਖੜ੍ਹੇ ਸੀ, ਇੱਕ ਹੋਰ ਹੋਣ ਵਾਲੇ ਤਮਾਸ਼ੇ ਦੀ ਉਡੀਕ ਵਿੱਚ। ਤਰਲੋਚਨ ਸਿਉਂ ਸਬਾਤ ਵਿੱਚ ਪਹੁੰਚਿਆ ਤਾਂ ਛਿੰਦੀ ਨੂੰ ਕੰਧ ਨਾਲ ਢੋਅ ਲਾਈ ਬੈਠੀ ਵੇਖਿਆ। ਵਾਲ ਖੁੱਲ੍ਹੇ, ਕੋਈ ਸੁੱਧ-ਬੁੱਧ ਨਹੀਂ ਸੀ ਛਿੰਦੀ ਨੂੰ। ਤਰਲੋਚਨ ਸਿਉਂ ਨੇ ਦੁਬਾਰਾ ਹਾਕ ਮਾਰੀ ਤੇ ਛਿੰਦੀ ਦੇ ਕੋਲ ਜਾਂਦੇ ਰਹੇ। ਛਿੰਦੀ ਦਾ ਚਿਹਰਾ ਆਪਣੇ ਹੱਥਾਂ ਵਿੱਚ ਲਿਆ। ਛਿੰਦੀਏ, ਕੀ ਹੋਇਆ ਤੈਨੂੰ? ਚੱਲ ਉੱਠ ਖੜ੍ਹੀ ਹੋ, ਕਿਵੇਂ ਬੈਠੀ ਐ? ਚੱਲ ਘਰੇ, ਕਹਿੰਦੇ ਤਰਲੋਚਨ ਸਿਉਂ ਨੇ ਜਦੋਂ ਛਿੰਦੀ ਦੀ ਬਾਂਹ ਤੋਂ ਫੜ ਕੇ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ, ਛਿੰਦੀ ਉੱਠ ਤਾਂ ਖੜ੍ਹੀ, ਪਰ ਬਿੱਤਰ-ਬਿੱਤਰ ਕਰਕੇ ਤਰਲੋਚਨ ਸਿਉਂ ਵੱਲ ਵੇਖਦੀ ਰਹੀ। ਹੁਣ ਭਾਵੇਂ ਰਹਿਮਤ ਪਿੱਛੇ ਕਲੇਸ਼ ਖੜ੍ਹਾ ਹੋ ਗਿਆ ਸੀ, ਪਰ ਛਿੰਦੀ ਤੇ ਤਰਲੋਚਨ ਸਿਉਂ ਦੀ ਪਹਿਲਾਂ ਕਦੇ ਵਿਗੜੀ ਨਹੀਂ ਸੀ।
ਤੇ ਛਿੰਦੀ ਦਾ ਹਾਲ ਤਰਲੋਚਨ ਸਿਉਂ ਤੋਂ ਵੇਖਿਆ ਨਹੀਂ ਗਿਆ ਸੀ। ਅੱਜ ਵੀ ਲੜਾਈ ਤਾਂ ਸਿਰਫ਼ ਰਹਿਮਤ ਦੀ ਸੀ ਤੇ ਹੁਣ ਰਹਿਮਤ ਦੋਵਾਂ ਵਿਚਾਲੇ ਨਹੀਂ ਸੀ। ਛਿੰਦੀ ਬਿੱਤਰ-ਬਿੱਤਰ ਵੇਖਦੀ ਰਹੀ ਤੇ ਅਚਾਨਕ ਹੀ ਤਰਲੋਚਨ ਸਿਉਂ ਨੂੰ ਜੱਫੀ ਪਾ ਕੇ ਉੱਚੀ-ਉੱਚੀ ਰੋਣ ਲੱਗ ਪਈ। ਹਾਏ ਸਰਦਾਰ ਜੀ, ਮੇਰੀ ਧੀ! ਸਰਦਾਰ ਜੀ, ਮੇਰੀ ਧੀ ਲੈ ਗਏ ਉਹ, ਕਹਿੰਦੀ ਛਿੰਦੀ ਚੀਕਾਂ ਮਾਰਦੀ ਤਰਲੋਚਨ ਸਿਉਂ ਨੂੰ ਚੁੰਬੜ ਗਈ। ਤਰਲੋਚਨ ਸਿਉਂ ਧੀ ਦਾ ਨਾਮ ਸੁਣ ਕੇ ਗੁੱਸੇ ਵਿੱਚ ਤਾਂ ਆਇਆ, ਪਰ ਪਤਾ ਨਹੀਂ ਕਿਵੇਂ ਉਹਨੇ ਅੱਜ ਗੁੱਸਾ ਕੰਟਰੋਲ ਕਰ ਲਿਆ ਸੀ। ਬਾਹਰ ਖੜ੍ਹੀ ਭੀੜ ਬਿੜਕਾਂ ਭੰਨਦੀ ਆਪੋ-ਆਪਣੇ ਅੰਦਾਜ਼ੇ ਲਾ ਰਹੀ ਸੀ। ਚੱਲ ਚੱਲੀਏ ਆਪਣੇ ਘਰੇ, ਕਹਿੰਦੇ ਤਰਲੋਚਨ ਸਿਉਂ ਨੇ ਛਿੰਦੀ ਦੀ ਬਾਂਹ ਫੜੀ ਤੇ ਆਪਣੇ ਨਾਲ ਤੋਰ ਲਈ। ਰੋਈ ਭਾਵੇਂ ਬੇਬੇ ਵੀ ਬਹੁਤ ਜਾਂਦੀ ਸੀ, ਪਰ ਧੀ ਦਾ ਘਰ ਅੱਜ ਪੱਟ ਕੇ ਵਸਿਆ ਸੀ। ਇਹੀ ਖੁਸ਼ੀ ਤੇ ਬੈਰਾਗ ਵਿੱਚ ਬੇਬੇ ਦੀ ਚੁੰਨੀ ਅੱਖਾਂ ਦੇ ਖਾਰੇ ਪਾਣੀ ਨਾਲ ਭਿੱਜ ਗਈ। ਬਾਪੂ ਵੀ ਆਪਦੀ ਪੱਗ ਦੇ ਲੜ ਨਾਲ ਅੱਖਾਂ ਪੂੰਝਦਾ ਬਾਹਰ ਨੂੰ ਛਿੰਦੀ ਦੇ ਮਗਰ ਹੀ ਤੁਰ ਪਿਆ। ਪੁੱਤ, ਮੇਰੀ ਧੀ ਤੇ ਬੋਝ ਪਾ ਲਿਆ। ਹਾੜੇ, ਮੇਰੀ ਧੀ ਨੂੰ ਕੁਛ ਨਾ ਆਖੀਂ, ਸੰਭਾਲ ਕੇ ਰੱਖੀਂ ਮੇਰੀ ਧੀ ਨੂੰ, ਕਹਿੰਦੀ ਬੇਬੇ ਤਰਲੋਚਨ ਸਿਉਂ ਦੇ ਮੂਹਰੇ ਹੋ ਕੇ ਹੱਥ ਬੰਨ੍ਹ ਕੇ ਖੜ੍ਹੀ ਸੀ। ਬੇਬੇ, ਤੂੰ ਫਿਕਰ ਨਾ ਕਰ, ਮੇਰੇ ਘਰੇ ਪਹਿਲਾਂ ਵੀ ਬਥੇਰੀ ਸੌਖੀ ਸੀ, ਕਹਿੰਦੇ ਤਰਲੋਚਨ ਸਿਉਂ ਨੇ ਬੇਬੇ ਤੇ ਬਾਪੂ ਦੋਵਾਂ ਨੂੰ ਹੀ ਹੌਸਲਾ ਦਿੱਤਾ। ਮੈਂ ਇਹਦਾ ਲੀੜਾ ਕੱਪੜਾ ਚੁੱਕ ਕੇ ਲਿਆਈ, ਕਹਿੰਦੀ ਬੇਬੇ ਅੰਦਰ ਨੂੰ ਜਾਣ ਲੱਗੀ ਤਾਂ ਤਰਲੋਚਨ ਸਿਉਂ ਨੇ ਬਾਂਹ ਫੜ ਲਈ ਤੇ ਹੱਥ ਨਾਲ ਨਾਂਹ ਦਾ ਇਸ਼ਾਰਾ ਕੀਤਾ। ਮੇਰੇ ਘਰੇ ਬਥੇਰਾ ਬੇਬੇ, ਫਿਕਰ ਨਾ ਕਰ, ਕਹਿੰਦਾ ਤਰਲੋਚਨ ਸਿਉਂ ਬੂਹੇ ਦੇ ਨੇੜੇ ਹੋਣ ਲੱਗਿਆ। ਲੱਖਾ, ਜਿਹੜਾ ਪਹਿਲਾਂ ਦੂਰ ਖੜ੍ਹਾ ਸੀ, ਹੁਣ ਛਿੰਦੀ ਦੇ ਨੇੜੇ ਆਇਆ ਤੇ ਸਿਰ ਤੇ ਹੱਥ ਧਰਦਿਆਂ ਛਿੰਦੀ ਨੂੰ ਕਹਿਣ ਲੱਗਾ, ਫਿਕਰ ਨਾ ਕਰੀਂ ਭੈਣੇ, ਮੈਂ ਬੈਠਾਂ ਅਜੇ, ਆਊਂ ਪੰਜ ਚਾਰ ਦਿਨਾਂ ਤੱਕ ਤੈਨੂੰ ਮਿਲਣ, ਚੰਗਾ? ਲੱਖੇ ਨੇ ਇਹੀ ਕਿਹਾ ਸੀ ਕਿ ਤਰਲੋਚਨ ਸਿਉਂ ਭੱਜ ਕੇ ਲੱਖੇ ਨੂੰ ਪੈ ਗਿਆ। ਮੇਰੇ ਘਰੇ ਨਾ ਵੜੀਂ, ਸੁਣ ਗਿਆ? ਬਥੇਰੀਆਂ ਤੇਰੀਆਂ ਕਰਤੂਤਾਂ ਮੇਰੇ ਤੱਕ ਪਹੁੰਚੀਆਂ, ਚੌਥੇ ਪੰਜਵੇਂ ਵਾਲੀਆਂ ਵੀ ਪਹੁੰਚੀਆਂ ਨੇ ਮੇਰੇ ਕੋਲ। ਖੈਰ, ਉਹ ਤੇਰੇ ਘਰ ਦਾ ਮਾਮਲਾ ਸੀ, ਪਰ ਮੇਰੇ ਘਰੇ ਪੈਰ ਨਾ ਪਾਈਂ, ਫਿਰ ਨਾ ਆਖੀਂ ਕਿ ਖਰੌੜੀਆਂ ਤੇ ਆਇਆ ਵਾਪਸ। ਰਹੀ ਗੱਲ ਜ਼ਮੀਨ ਦੀ, ਜਿੰਨੀ ਪਿੱਛੇ ਤੂੰ ਝੱਜੂ ਪਾਇਆ ਨਾ, ਐਨੀ ਕੁ ਤਾਂ ਮੇਰੀਆਂ ਬੱਕਰੀਆਂ ਚਾਰਨ ਵਾਲਿਆਂ ਲਈ ਘਾਹ ਵਾਸਤੇ ਛੱਡੀਆਂ ਹੋਈਆਂ।
ਮੈਂ ਧਾਰ ਨਹੀਂ ਮਾਰਦਾ ਤੇਰੀ ਜ਼ਮੀਨ ਤੇ, ਲੱਗੀ ਸਮਝ? ਤੇ ਹਾਂ ਸੱਚ, ਕਿਹਨੇ ਕਿਹਾ ਕਿ ਦਾਰੂ ਨਾਲ ਰੱਜਿਆ ਆਇਐ? ਮੈਂ ਆਪਦੇ ਘਰ ਦੀ ਪੀਨਾਂ, ਕਿਸੇ ਦੇ ਪਿਓ ਦੀ ਨਹੀਂ ਪੀਂਦਾ, ਕਹਿੰਦਾ ਤਰਲੋਚਨ ਸਿਉਂ ਛਿੰਦੀ ਨੂੰ ਜੀਪ ਵਿੱਚ ਬਿਠਾਉਣ ਲੱਗਿਆ ਤੇ ਬੂਹੇ ਤੇ ਖੜ੍ਹੀ ਭੀੜ ਕੰਨ ਝਾੜਦੀ ਤੁਰ ਗਈ। ਲੱਖਾ ਜਿਹੜਾ ਜਮਾਂ ਬੇਸ਼ਰਮ ਹੋਇਆ ਖੜ੍ਹਾ ਸੀ, ਨਾ ਤੁਰਨ ਜੋਗਾ ਸੀ ਤੇ ਨਾ ਖੜ੍ਹਨ ਜੋਗਾ। ਤਰਲੋਚਨ ਸਿਉਂ ਨੇ ਛਿੰਦੀ ਨੂੰ ਜੀਪ ਵਿੱਚ ਬਿਠਾਉਣ ਤੋਂ ਬਾਅਦ ਆਪ ਬਾਪੂ ਬੇਬੇ ਦੇ ਕੋਲ ਆਇਆ ਤੇ ਸਿਰ ਨਿਵਾਇਆ। "ਬੇਬੇ, ਆ ਜਿਓ, ਗੇੜਾ ਮਾਰ ਜਾਇਓ, ਚਿੱਤ ਲੱਗ ਜੂ ਛਿੰਦੀ ਦਾ। ਮੈਂ ਆਪੇ ਦਵਾਈ ਦਵਾ ਲਵੂੰ, ਉੱਥੇ ਹੋਜੂ ਠੀਕ ਹੁਣ। ਮੈਂ ਚੱਲਿਆ, ਘਰੇ ਵੀ ਨਹੀਂ ਪਤਾ ਕਿਸੇ ਨੂੰ," ਕਹਿੰਦਾ ਤਰਲੋਚਨ ਸਿਉਂ ਜੀਪ ਵੱਲ ਨੂੰ ਹੋਇਆ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਇਸ ਨੂੰ ਪੂਰਾ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।